ਕਿਹੜੇ ਲੋਚ ਆ? ਹਾਂ, ਕੀ ਆ?
ਮਾਂ ਲੱਥ ਗਈ ਉਹਦਾ, ਮਾਂ ਲੱਥ ਗਿਆ।
ਮਸ਼ੀਨ ਚੋਕ ਹੋ ਗਈ ਆ, ਬੈਲਟਾਂ ਸਲਿੱਪ ਕੱਢ ਗਈਆਂ ਵਾ, ਨਾੜ ਗਿੱਲਾ ਵਾ।
ਤਾਈਓ ਮੈਂ ਕਿਹਾ ਨਾੜ ਗਿੱਲਾ ਉਦੋਂ ਉਹ ਟਰੈਕਟਰ ਸਹੀ ਤੁਰਿਆ ਆ, ਇੱਥੇ ਆਣ ਕੇ ਹੋ ਗਿਆ ਕੰਮ।
ਹੂੰ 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 ਨਾੜ ਗਿੱਲਾ।
ਨੌ ਤਰੀਕ ਆ, ਬਾਰਾਂ ਤਰੀਕ ਆਉਂਦਾ।
ਹੋਰ ਕਿਸੇ ਨਾੜ ਵੀ ਲਾਉਣਾ, ਲਾ ਕੇ ਵੇਖ ਤੂੰ ਕੋਈ ਚੱਕਰ। ਹਾਂ, ਕਿੱਦਾਂ ਹੁਣ?
ਹੁਣ ਵਧੀਆ।
ਕਿੰਨੇ ਚੱਕਰਾਂ ਤੇ ਚੱਲਦਾ ਅੱਗੇ? ਅੱਗੇ ਕਿੰਨੇ ਤੇ ਚੱਲਦਾ ਸੀ?
ਅੱਗੇ ਸੋਲਾਂ ਸੌ ਦੇ ਤੇ ਦੋ ਸੌ ਚੱਕਰ ਤੋੜ ਜਾਂਦਾ ਸੀ।
ਸੋਲਾਂ ਸੌ ਦੇ ਤੇ ਕਿੰਨੇ ਚੱਕਰ ਤੋੜਦਾ ਸੀ? ਦੋ ਸੌ ਚੱਕਰ।
ਹੂੰ,
ਬੱਤੂਆਂ ਨਾਲ ਬਾਰਾਂ ਸੌ ਤੇ ਵੀ ਆ ਜਾਂਦਾ ਸੀ। ਵੱਢੀ ਆ ਕਣਕ ਕੱਲ ਸ਼ਾਮੀ, ਕੱਲ ਸ਼ਾਮੀ ਅਜੇ ਧੁੱਪ ਨਹੀਂ ਲੱਗੀ ਇਹਨੂੰ, ਲੱਗ ਗਈ ਤੇ ਫਿਰ ਬਹੁਤ ਹੋਰ ਵੀ ਵਧੀਆ ਚੱਲੂਗਾ।
ਆ ਜਾਂਦਾ ਸੀ, ਆ ਜਾਂਦਾ। ਕੱਲ ਕੱਲ ਹਾਂ, ਸ਼ਾਮੀ ਹਨੇਰੇ ਹੋਏ। ਨਹੀਂ ਨਹੀਂ, ਹਾਂਜੀ ਹਾਂਜੀ, ਠੀਕ ਆ।
ਕਿੰਨੇ ਚਿਰ ਚ ਟਰਾਲੀ ਭਰ ਗਈ ਆ?
ਪੰਜੀਆਂ ਕੁ ਮਿੰਟਾਂ,
ਦੱਸਿਆ ਵੀ ਅਸੀਂ ਸਾਰੀ ਦਿਹਾੜੀ 'ਚ ਅੱਠ ਟਰਾਲੀਆਂ ਭਰੀਆਂ ਸੀ, ਦਸ ਸਾਰੀ ਦਿਹਾੜੀ 'ਚ ਦਸ ਭਰੀਆਂ ਸੀ, ਯਾਨੀ ਕਿ ਪੰਜਾਹ ਮਿੰਟਾਂ ਦਾ ਟਾਈਮ ਲੈਂਦੀ ਹੋਊਗੀ, ਪੰਜਾਹ ਮਿੰਟਾਂ ਦਾ ਤੇ ਪੰਜੀਆਂ ਮਿੰਟਾਂ ਦੀ ਟਰਾਲੀ।
ਦਸ ਦਸ ਭਰਦੇ ਸੀ। ਹਾਂਜੀ ਹਾਂ, ਸਾਰੀ ਸਾਰੀ ਦਿਹਾੜੀ ਚ। ਹਾਂ, ਪੰਜਾਹ ਮਿੰਟ ਲੈਂਦੀ
ਹਾਲਾਂਕਿ ਆਪਾਂ ਕੱਲ ਅਜੇ ਕਣਕ ਵੱਢੀ ਆ, ਕੱਲ ਸ਼ਾਮੀ ਕਣਕ ਵੱਢੀ ਆ, ਤੇ ਕੋਈ ਨਹੀਂ ਕੱਲ ਤੱਕ ਬਿਲਕੁਲ ਵੀਹਾਂ ਮਿੰਟਾਂ ਦੀ ਟਰਾਲੀ ਭਰੂਗਾ ਕੱਲ ਨੂੰ ਇਹ, ਜੇ ਧੁੱਪ ਲੱਗੀ ਤੇ ਪੂਰੀ।
ਸ਼ਾਮੀ। ਹਾਂਜੀ, ਸ਼ਾਮੀ, ਹਾਂਜੀ ਹਾਂਜੀ, ਸ਼ਾਮੀ ਵੱਢੀ ਆ। ਠੀਕ ਆ। ਵੈਸੇ ਹੁਣ ਟਰੈਕਟਰ ਬਹੁਤ ਸੌਖਾ ਚੱਲਣ ਦਿਆ ਵਾ, ਬਹੁਤ ਸੌਖਾ।
ਅੱਗੇ ਨੂੰ ਕਿੰਨਾ ਫਰਕ ਵਾ? ਪੰਜਾਹ ਪਰਸੈਂਟ ਦਾ ਫਰਕ ਪੈ ਗਿਆ ਨਾ।
ਹਾਂ, ਅੱਗੇ ਤੇ ਮਾੜਾ ਜਿਹਾ ਲੰਘ ਆਉਂਦਾ ਉਦੋਂ ਬਹਿ ਜਾਂਦਾ ਸੀ।
ਹਾਂ, ਹੁਣ ਨਹੀਂ, ਹੁਣ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚਲਾਈ ਜਾਵੇ, ਠੀਕ ਆ।
ਹੁਣ ਤੇ ਹੁਣ ਚੌਦਾਂ ਸੌ ਦੇ। ਠੀਕ, ਓਕੇ।
ਹਾਂ ਚਲੋ ਠੀਕ ਆ ਵੀਰ, ਓਕੇ।
ਠੀਕ, ਓਕੇ।
ਟਰੈਕਟਰ ਲਗਭਗ ਦੋ ਸੌ ਚੱਕਰ ਤੋੜੀ ਜਾਂਦਾ ਸੀ, ਤਾਂ ਆਪਾਂ ਆਣ ਕੇ ਮਸ਼ੀਨ ਦੇ ਚੱਕਰ ਚੈੱਕ ਕੀਤੇ ਆ ਤੇ ਮਸ਼ੀਨ ਦੇ ਚੱਕਰ ਸਹੀ ਸੀਗੇ। ਤੇ ਇਸ ਕਰਕੇ ਜ਼ਰੂਰੀ ਨਹੀਂ ਆ ਕਿ ਮਸ਼ੀਨ ਦੇ ਟਰੈਕਟਰ ਨਾਲ ਚੱਕਰ ਹੀ ਤਾਲਮੇਲ ਹੋਣ ਤੇ ਫੇਰ ਸਹੀ ਚੱਲਦਾ ਵਾ। ਡਿਪੈਂਡ ਇਸ ਚੀਜ਼ ਤੇ ਵੀ ਕਰਦਾ ਵਾ ਕਿ ਜਿਹੜਾ ਜਾਲ ਵਾ ਨਾ, ਉਹ ਇਹਨਾਂ ਨੇ ਇੰਨਾ ਜ਼ਿਆਦਾ ਦੂਰ ਕੀਤਾ ਸੀਗਾ, ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਉਸ ਚੀਜ਼ ਦਾ ਵੀ ਇਹਦਾ ਵੀ ਨੁਕਸ ਪੈ ਸਕਦਾ ਵਾ। ਜਾਲ ਇੰਨਾ ਜ਼ਿਆਦਾ ਦੂਰ ਸੀਗਾ, ਉਹਦਾ ਕਰਕੇ ਤੂੜੀ ਵਿੱਚੇ ਹੀ ਘੱਟਾ ਹੀ ਬਣੀ ਜਾਂਦੀ ਸੀਗੀ ਤੇ ਮਸ਼ੀਨ ਨਿਬੇੜਾ ਨਹੀਂ ਸੀ ਕੱਢਦੀ। ਹੁਣ ਆਪਾਂ ਇਹਨਾਂ ਨੂੰ ਜਾਲ ਦੂਰ ਕਰਤਾ ਵਾ, ਨੇੜੇ ਕਰਤਾ ਵਾ ਬਿਲਕੁਲ, ਤੂੜੀ ਬਿਲਕੁਲ ਸਹੀ ਹੋ ਗਈ ਆ। ਤੇ ਅੱਜ ਆਪਾਂ ਗਿੱਲਾ ਸੀਗਾ ਨਾੜ, ਮੀਂਹ ਪਿਆ ਸੀਗਾ ਤੇ ਮਤਲਬ ਨਾੜ ਚਲਾਉਣ ਵਾਲਾ ਨਹੀਂ ਹੈਗਾ ਟਰੈਕਟਰ ਇੱਥੇ ਪੈਲੀ ਦੇ ਵਿੱਚ, ਫਿਰ ਵੀ ਆਪਾਂ ਚਲਾ ਕੇ ਵੇਖਿਆ ਵਾ ਤੇ ਮਸ਼ੀਨ ਚੋਕ ਹੋਣ ਦੀ ਵਜ੍ਹਾ ਇਹ ਹੈ ਕਿ ਨਾੜ ਗਿੱਲਾ ਸੀ। ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਚੀਜ਼ ਦਾ ਚੱਕਰ ਹੀ ਨਹੀਂ, ਹਰ ਬੰਦਾ ਇਹੀ ਸੋਚਦਾ ਵਾ ਕਿ ਖਰੇ ਟਰੈਕਟਰ ਦੇ ਇਹਦੇ ਨਾਲ ਮਸ਼ੀਨ ਦੇ ਨਾਲ ਚੱਕਰ ਹੀ ਨਹੀਂ ਤਾਲਮੇਲ ਬੈਠੇ, ਤਾਂ ਕਰਕੇ ਇਹ ਚੱਕਰ ਤੋੜਦਾ ਹੈਗਾ ਟਰੈਕਟਰ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਵਾ ਕਿ ਵੀ ਆਪਾਂ ਹੋਰ ਵੀ ਚੀਜ਼ਾਂ ਨੂੰ ਚੈੱਕ ਕਰ ਲਈਏ ਜੇ ਚੱਕਰ ਸਹੀ ਹੋਣ ਤੇ। ਠੀਕ ਹੈ ਜੀ, ਧੰਨਵਾਦ ਜੀ।